ਕਹਿੰਦੇ ਆਪਣੇ ਉਹ ਨਹੀਂ ਹੁੰਦੇ ਜੋ ਤਸਵੀਰਾਂ ਵਿੱਚ ਨਾਲ ਖੜ੍ਹੇ ਹੁੰਦੇ ਨੇ, ਆਪਣੇ ਤਾਂ ਉਹ ਹੁੰਦੇ ਨੇ ਜੋ ਤਕਲੀਫ਼ਾਂ ਵਿੱਚ ਨਾਲ ਖੜ੍ਹੇ ਹੁੰਦੇ ਨੇ। ਸਭ ਦੇ ਦਿਲਾਂ ਦਾ ਅਹਿਸਾਸ ਵੱਖਰਾ ਹੁੰਦਾ ਹੈ। ਇਸ ਦੁਨੀਆ ਵਿੱਚ ਸਭ ਦਾ ਵਿਵਹਾਰ ਵੱਖਰਾ ਹੁੰਦਾ ਹੈ। ਅੱਖਾਂ ਤਾਂ ਸਭ ਦੀਆਂ ਇੱਕੋ ਜਿਹੀਆਂ ਹੁੰਦੀਆਂ ਹਨ, ਪਰ ਵੇਖਣ ਦਾ ਅੰਦਾਜ਼ ਵੱਖਰਾ ਹੁੰਦਾ ਹੈ। ਸਮਾਂ ਬਦਲ ਜਾਂਦਾ ਹੈ, ਇਨਸਾਨ ਬਦਲ ਜਾਂਦੇ ਨੇ, ਸਮੇਂ ਦੇ ਨਾਲ ਰਿਸ਼ਤਿਆਂ ਦੇ ਅੰਦਾਜ਼ ਬਦਲ ਜਾਂਦੇ ਨੇ। ਜੇ ਤੁਹਾਡੇ ਕੋਲ ਦੌਲਤ ਤੇ ਹੋਰ ਸਭ ਕੁਝ ਹੋਵੇ, ਅੰਦਰੋਂ ਖੁਸ਼ੀ ਅਤੇ ਸੰਤੋਖ ਦੀ ਕਮੀ ਹੋਵੇ ਤਾਂ ਕੀ ਅਰਥ ਬਚਦਾ ਹੈ? ਕਈ ਵਾਰ ਸਾਨੂੰ ਸਭ ਕੁਝ ਮਿਲ ਜਾਂਦਾ ਹੈ, ਪਰ ਅਸੀਂ ਅਸਲ ਵਿੱਚ ਕਿੰਨਾ ਗਵਾ ਬੈਠੇ ਹੁੰਦੇ ਹਾਂ, ਇਹ ਸਮਝ ਪਾਉਣਾ ਆਸਾਨ ਨਹੀਂ ਹੁੰਦਾ। ਹੁਣ ਅਸੀਂ ਕਹਾਣੀ ਸ਼ੁਰੂ ਕਰਦੇ ਹਾਂ। ਇਸ ਨੂੰ ਅੰਤ ਤੱਕ ਜ਼ਰੂਰ ਦੇਖਣਾ, ਸਕਿਪ ਨਹੀਂ ਕਰਨਾ। ਬਹੁਤ ਪੁਰਾਣੇ ਸਮੇਂ ਦੀ ਗੱਲ ਹੈ। ਇੱਕ ਮਹਾਨ ਤੇ ਵਿਦਵਾਨ ਬ੍ਰਾਹਮਣ ਸੀ। ਬ੍ਰਾਹਮਣ ਦੇ ਪਰਿਵਾਰ ਵਿੱਚ ਉਹ ਤੇ ਉਸ ਦੀ ਪਤਨੀ ਤੇ ਇੱਕ ਛੋਟਾ ਜਿਹਾ ਪੁੱਤਰ ਸੀ, ਜਿਸ ਦਾ ਨਾਮ ਅਰਪਨ ਸੀ। ਪੰਡਤ ਜੀ ਦਾ ਜ਼ਿਆਦਾ ਸਮਾਂ ਅਧਿਐਨ ਅਤੇ ਲੇਖਣ ਵਿੱਚ ਬੀਤਦਾ ਸੀ। ਉਹਨਾਂ ਨੇ ਕਈ ਮਹੱਤਵਪੂਰਨ ਗ੍ਰੰਥਾਂ ਦੀ ਰਚਨਾ ਕੀਤੀ ਸੀ, ਪਰ ਉਹ ਆਪਣੇ ਲੇਖਣ ਅਤੇ ਅਧਿਐਨ ਵਿੱਚ ਇੰਨੇ ਮਗਨ ਰਹਿੰਦੇ ਸੀ, ਉਹਨਾਂ ਨੂੰ ਆਪਣੇ ਪੁੱਤਰ ਦੀ ਦੇਖ-ਰੇਖ ਦਾ ਸਮਾਂ ਨਹੀਂ ਮਿਲਦਾ ਸੀ। ਇੱਕ ਦਿਨ ਪੰਡਤ ਜੀ ਦੀ ਪਤਨੀ ਨੇ ਉਹਨਾਂ ਨੂੰ ਕਿਹਾ ਕਿ ਤੁਹਾਨੂੰ ਆਪਣੇ ਇਕਲੌਤੇ ਪੁੱਤਰ ਨਾਲ ਕੋਈ ਪਿਆਰ ਮਮਤਾ ਹੈ ਵੀ ਜਾਂ ਨਹੀਂ, ਪਰ ਸਮਾਂ ਤੁਸੀਂ ਅਧਿਐਨ ਵਿੱਚ ਤੇ ਲੇਖਣ ਵਿੱਚ ਹੀ ਬਿਤਾਉਂਦੇ ਹੋ। ਪੰਡਤ ਜੀ ਨੇ ਜਵਾਬ ਦਿੱਤਾ, ਮੇਰੇ ਕੋਲ ਇਹਨਾਂ ਭਾਵਨਾਵਾਂ ਲਈ ਸਮਾਂ ਹੀ ਕਿੱਥੇ ਹੈ। ਪੰਡਤ ਜੀ ਦਾ ਵੱਡੇ-ਵੱਡੇ ਵਿਦਵਾਨਾਂ ਵਿੱਚ ਨਾਂ ਸੀ। ਰਾਜੇ ਦੇ ਦਰਬਾਰ ਵਿੱਚ ਵੀ ਉਸ ਦਾ ਸਤਿਕਾਰ ਸੀ। ਦੂਜੇ ਪਾਸੇ ਉਹਨਾਂ ਦਾ ਪੁੱਤਰ, ਜੋ ਮਾਂ ਦੇ ਲਾਡ ਪਿਆਰ ਤੇ ਪਿਤਾ ਦੇ ਧਿਆਨ ਨਾ ਦੇਣ ਕਾਰਨ ਵਿਗੜ ਚੁੱਕਿਆ ਸੀ, ਉਹ ਪਾਠਸ਼ਾਲਾ ਜਾਣ ਦੀ ਬਜਾਏ ਅਵਾਰਾ ਲੜਕਿਆਂ ਨਾਲ ਜਾਣ ਲੱਗਾ। ਇੱਧਰ ਪੰਡਤ ਜੀ ਆਪਣੇ ਅਧਿਐਨ ਅਤੇ ਲੇਖਣ ਵਿੱਚ ਇੰਨੇ ਮਗਨ ਰਹਿੰਦੇ ਕਿ ਉਹਨਾਂ ਨੂੰ ਆਪਣੇ ਪੁੱਤਰ ਦੀਆਂ ਹਰਕਤਾਂ ਦਾ ਪਤਾ ਹੀ ਨਹੀਂ ਸੀ ਲੱਗਦਾ। ਅਰਪਨ ਨੇ ਹੁਣ ਜੂਆ ਖੇਡਣਾ ਸ਼ੁਰੂ ਕਰ ਦਿੱਤਾ ਤੇ ਸਮੇਂ ਦੇ ਨਾਲ ਸ਼ਰਾਬ ਵੀ ਪੀਣ ਲੱਗ ਪਿਆ। ਉਸ ਦੀ ਸੰਗਤ ਹੁਣ ਚੋਰ ਠੱਗਾਂ ਵਰਗੇ ਵਰਗੇ ਨੌਜਵਾਨਾਂ ਨਾਲ ਹੋ ਗਈ। ਇੱਕ ਦਿਨ ਦੀ ਗੱਲ ਹੈ, ਅਰਪਨ ਆਪਣੇ ਚੋਰ ਦੋਸਤਾਂ ਨਾਲ ਮੰਦਰ ਵਿੱਚ ਚੋਰੀ ਕਰਨ ਚਲਾ ਗਿਆ। ਜਦ ਉਹ ਤਿੰਨੇ ਮੰਦਰ ਵਿੱਚ ਚੋਰੀ ਕਰਨ ਗਏ ਤਾਂ ਇੱਕ ਪਹਿਰੇਦਾਰ ਨੇ ਉਹਨਾਂ ਨੂੰ ਚੋਰੀ ਕਰਦੇ ਫੜ ਲਿਆ ਤੇ ਰਾਜੇ ਕੋਲ ਲੈ ਗਿਆ। ਪਹਿਰੇਦਾਰ ਨੇ ਕਿਹਾ, ਇਹ ਤਿੰਨੇ ਮੰਦਰ ਵਿੱਚੋਂ ਚੋਰੀ ਕਰਦੇ ਫੜੇ ਗਏ ਹਨ। ਇਹਨਾਂ ਵਿੱਚੋਂ ਇੱਕ ਪੰਡਤ ਜੀ ਦਾ ਬੇਟਾ ਅਰਪਨ ਹੈ। ਇਹ ਸੁਣ ਕੇ ਰਾਜਾ ਵੀ ਹੈਰਾਨ ਰਹਿ ਗਿਆ ਕਿ ਪੰਡਤ ਦਾ ਬੇਟਾ ਹੋ ਕੇ ਚੋਰੀ ਵਿੱਚ ਹੈ। ਰਾਜੇ ਨੇ ਇੱਕ ਸਿਪਾਹੀ ਨੂੰ ਤੁਰੰਤ ਰਾਜੇ ਦੇ ਘਰ ਭੇਜਿਆ। ਸਿਪਾਹੀ ਨੇ ਕਿਹਾ, ਪੰਡਤ ਜੀ, ਤੁਹਾਡਾ ਪੁੱਤਰ ਮੰਦਰ ਵਿੱਚ ਚੋਰੀ ਕਰਦਾ ਫੜਿਆ ਗਿਆ ਹੈ।
ਇਹ ਗੱਲ ਸੁਣ ਕੇ ਪੰਡਤ ਜੀ ਹੈਰਾਨ ਹੋ ਗਏ ਤੇ ਕਹਿਣ ਲੱਗੇ, "ਇਹ ਕਿਵੇਂ ਹੋ ਸਕਦਾ ਹੈ? ਮੇਰੇ ਮੂੰਹ 'ਤੇ ਕਾਲਾ ਧੱਬਾ ਲੱਗ ਗਿਆ ਹੈ। ਹੁਣ ਮੈਂ ਕਿਹੜਾ ਮੂੰਹ ਵਿਖਾਵਾਂਗਾ?" ਪੰਡਤ ਜੀ ਦੀ ਪਤਨੀ ਨੇ ਕਿਹਾ, "ਬਾਦਸ਼ਾਹ ਤਾਂ ਤੁਹਾਡਾ ਬਹੁਤ ਸਤਿਕਾਰ ਕਰਦਾ ਹੈ। ਤੁਸੀਂ ਚਾਹੋ ਤਾਂ ਉਸ ਤੋਂ ਮਾਫ਼ੀ ਮਿਲ ਸਕਦੀ ਹੈ।" ਪੰਡਤ ਜੀ ਨੇ ਜਵਾਬ ਦੇ ਦਿੱਤਾ, "ਮੈਂ ਇੱਕ ਅਪਰਾਧੀ ਦੀ ਸਿਫਾਰਸ਼ ਨਹੀਂ ਕਰਾਂਗਾ।" ਇਹ ਸੁਣ ਕੇ ਪੰਡਤ ਜੀ ਦੀ ਪਤਨੀ ਨੇ ਧਮਕੀ ਦਿੱਤੀ, "ਜੇ ਤੁਸੀਂ ਰਾਜੇ ਕੋਲ ਨਹੀਂ ਜਾਵੋਗੇ ਤਾਂ ਮੈਂ ਆਪਣੀ ਜਾਨ ਦੇ ਦੇਵਾਂਗੀ।" ਇਸ ਤਰ੍ਹਾਂ ਪੰਡਤ ਜੀ ਨਾ ਚਾਹੁੰਦੇ ਹੋਏ ਵੀ ਪਤਨੀ ਦੀ ਗੱਲ ਮੰਨ ਕੇ ਦਰਬਾਰ ਪਹੁੰਚ ਗਏ। ਦਰਬਾਰ ਵਿੱਚ ਉਹਨਾਂ ਨੇ ਰਾਜੇ ਅੱਗੇ ਬੇਨਤੀ ਕੀਤੀ, "ਰਾਜਨ, ਮੇਰਾ ਪੁੱਤ ਹਾਲੇ ਨਿਆਣਾ ਹੈ, ਇਸ ਨੂੰ ਮਾਫ਼ ਕਰ ਦਿਓ।" ਰਾਜੇ ਨੇ ਗੰਭੀਰਤਾ ਨਾਲ ਜਵਾਬ ਦਿੱਤਾ ਤੇ ਕਿਹਾ ਕਿ ਜੇ ਇਹ ਗੱਲ ਹੈ ਤਾਂ ਤੁਹਾਨੂੰ ਸਾਰਿਆਂ ਦੇ ਸਾਹਮਣੇ ਦਰਬਾਰ ਵਿੱਚ ਮਾਫ਼ੀ ਮੰਗਣੀ ਪਵੇਗੀ। ਫਿਰ ਹੀ ਮੈਂ ਤੁਹਾਡੇ ਪੁੱਤਰ ਨੂੰ ਮਾਫ਼ ਕਰ ਸਕਦਾ ਹਾਂ। ਪੰਡਤ ਜੀ ਨੇ ਸਿਰ ਝੁਕਾ ਕੇ ਕਿਹਾ, "ਠੀਕ ਹੈ ਰਾਜਨ, ਮੈਂ ਭਰੇ ਦਰਬਾਰ ਵਿੱਚ ਆਪਣੇ ਪੁੱਤਰ ਲਈ ਮਾਫ਼ੀ ਮੰਗਦਾ ਹਾਂ।" ਰਾਜੇ ਨੇ ਪੰਡਤ ਜੀ ਦੇ ਪੁੱਤਰ ਨੂੰ ਇਸ ਸ਼ਰਤ 'ਤੇ ਮਾਫ਼ ਕਰ ਦਿੱਤਾ ਕਿ ਭਵਿੱਖ ਵਿੱਚ ਉਹ ਕੋਈ ਅਪਰਾਧ ਨਹੀਂ ਕਰੇਗਾ। ਸੋ ਘਟਨਾ ਦੇ ਬਾਅਦ ਪੰਡਤ ਜੀ ਦੀ ਪ੍ਰਤਿਸ਼ਠਾ 'ਤੇ ਅਸਰ ਪੈ ਗਿਆ। ਉਹ ਜਿੱਥੇ ਵੀ ਜਾਂਦੇ, ਲੋਕ ਕਹਿੰਦੇ, "ਪੰਡਤ ਜੀ ਦਾ ਪੁੱਤਰ ਤਾਂ ਚੋਰ ਹੈ।" ਇਹ ਸਭ ਸੁਣ ਕੇ ਪੰਡਤ ਜੀ ਨੂੰ ਬੜਾ ਦੁੱਖ ਲੱਗਦਾ। ਇਸ ਅਪਮਾਨ ਅਤੇ ਬੇਇੱਜ਼ਤੀ ਦੇ ਚਲਦੇ ਪੰਡਤ ਜੀ ਹੁਣ ਬਿਮਾਰ ਰਹਿਣ ਲੱਗੇ। ਇਸ ਦਾ ਉਹਨਾਂ ਦੀ ਸਿਹਤ 'ਤੇ ਗੂੜ੍ਹਾ ਅਸਰ ਪਿਆ। ਸੋ ਪੁੱਤਰ ਤਾਂ ਘਰ ਆ ਗਿਆ ਸੀ, ਪਰ ਚੋਰੀ ਦੀ ਉਸ ਦੀ ਆਦਤ ਨਹੀਂ ਗਈ। ਉਸ ਨੇ ਘਰ ਵਿੱਚੋਂ ਕੀਮਤੀ ਸਮਾਨ ਚੁੱਕ ਕੇ ਵੇਚਣਾ ਸ਼ੁਰੂ ਕਰ ਦਿੱਤਾ। ਇਹ ਸਭ ਵੇਖ ਕੇ ਪੰਡਤ ਜੀ ਹੋਰ ਪਰੇਸ਼ਾਨ ਰਹਿਣ ਲੱਗੇ। ਸਮੇਂ ਦੇ ਨਾਲ ਪੰਡਤ ਜੀ ਦੀ ਬਿਮਾਰੀ ਹੋਰ ਵੀ ਗੰਭੀਰ ਰਹਿਣ ਲੱਗੀ। ਉਹ ਚਿੰਤਤ ਸੀ ਕਿ ਉਸ ਤੋਂ ਬਾਅਦ ਉਸ ਦੀ ਪਤਨੀ ਅਤੇ ਅਵਾਰਾ ਪੁੱਤਰ ਦਾ ਕੀ ਬਣੇਗਾ। ਉਹ ਬਿਮਾਰ ਸੀ, ਪਰ ਫਿਰ ਵੀ ਇੱਕ ਮਹੱਤਵਪੂਰਨ ਗ੍ਰੰਥ ਦੀ ਰਚਨਾ ਕਰ ਰਹੇ ਸੀ। ਉਹ ਸੋਚਦਾ ਸੀ ਕਿ ਮੈਂ ਇਹ ਗ੍ਰੰਥ ਪੂਰਾ ਕਰਕੇ ਹੀ ਮਰਾਂਗਾ। ਬਿਮਾਰੀ ਦੇ ਬਾਵਜੂਦ ਉਹ ਦਿਨ ਰਾਤ ਲਿਖਦੇ ਰਹਿੰਦੇ। ਇੱਕ ਦਿਨ ਉਸ ਦਾ ਗ੍ਰੰਥ ਪੂਰਾ ਹੋ ਗਿਆ। ਉਸ ਨੇ ਸੋਚਿਆ, ਮੇਰਾ ਗ੍ਰੰਥ ਤਾਂ ਪੂਰਾ ਹੋ ਗਿਆ ਹੈ, ਲੱਗਦਾ ਹੈ ਮੇਰੇ ਜੀਵਨ ਦੇ ਦਿਨ ਵੀ ਪੂਰੇ ਹੋ ਗਏ ਹਨ। ਉਸ ਦਿਨ ਉਸ ਨੇ ਆਪਣੇ ਪੁੱਤਰ ਨੂੰ ਕੋਲ ਬੁਲਾਇਆ ਤੇ ਕਿਹਾ, "ਬੇਟਾ, ਅਜੇ ਵੀ ਸਮਾਂ ਹੈ, ਤੂੰ ਸੰਭਲ ਸਕਦਾ ਹੈ। ਤੂੰ ਆਪਣੇ ਆਪ ਨੂੰ ਕਾਬਲ ਬਣਾ ਸਕਦਾ ਹੈ।" ਉਸ ਨੇ ਆਪਣਾ ਗ੍ਰੰਥ ਪੁੱਤਰ ਨੂੰ ਦਿੰਦਿਆਂ ਕਿਹਾ, "ਤੇਰੀ ਬਰਬਾਦੀ ਮੇਰੀ ਹੀ ਲਾਪਰਵਾਹੀ ਦਾ ਨਤੀਜਾ ਹੈ। ਇਹ ਅਮੋਲਕ ਗ੍ਰੰਥ ਸੰਭਾਲ ਕੇ ਰੱਖ। ਤੈਨੂੰ ਦੇਣ ਲਈ ਮੇਰੇ ਕੋਲ ਹੋਰ ਕੁਝ ਨਹੀਂ ਹੈ।" ਅਰਪਣ ਨੇ ਉਹ ਗ੍ਰੰਥ ਆਪਣੇ ਕੋਲ ਰੱਖ ਲਿਆ, ਪਰ ਮਨ ਹੀ ਮਨ ਸੋਚ ਰਿਹਾ ਸੀ, ਮੈਂ ਇਸ ਪੋਥੀ ਦਾ ਕੀ ਕਰਾਂਗਾ? ਪੜ੍ਹਨਾ ਲਿਖਣਾ ਤਾਂ ਆਉਂਦਾ ਹੀ ਨਹੀਂ। ਜੇ ਪਿਤਾ ਜੀ ਨੇ ਕੁਝ ਪੈਸੇ ਦਿੱਤੇ ਹੁੰਦੇ ਤਾਂ ਕੋਈ ਗੱਲ ਬਣਦੀ। ਅਗਲੀ ਸਵੇਰੇ ਪਿਤਾ ਜੀ ਦਾ ਦੇਹਾਂਤ ਹੋ ਗਿਆ। ਉਸ ਦੀ ਮੌਤ ਤੋਂ ਬਾਅਦ ਉਹਨਾਂ ਦੇ ਪਰਿਵਾਰ 'ਤੇ ਦੁੱਖਾਂ ਦਾ ਪਹਾੜ ਟੁੱਟ ਪਿਆ। ਪਰ ਅਰਪਣ ਨੂੰ ਇਸ ਗੱਲ ਦੀ ਚਿੰਤਾ ਨਹੀਂ ਸੀ। ਉਹ ਤਾਂ ਆਪਣੇ ਪਿਤਾ ਜੀ ਦੇ ਸਮਾਨ ਵਿੱਚ ਧਨ ਦੀ ਤਲਾਸ਼ ਕਰਨ ਲੱਗ ਪਿਆ। ਸਾਰਾ ਕੁਝ ਵੇਖਣ ਦੇ ਬਾਅਦ ਉਹ ਬੋਲਿਆ, "ਪਿਤਾ ਜੀ ਨੇ ਮੇਰੇ ਲਈ ਇੱਕ ਕੌੜੀ ਵੀ ਨਹੀਂ ਛੱਡੀ।" ਅਰਪਣ ਨਿਰਾਸ਼ ਹੋ ਕੇ ਬੈਠ ਗਿਆ। ਕੁਝ ਸਮਾਂ ਬੀਤਿਆ, ਮਾਂ ਪੁੱਤ ਦੀ ਹਾਲਤ ਇੰਨੀ ਮਾੜੀ ਹੋ ਗਈ ਕਿ ਖਾਣੇ ਦੇ ਵੀ ਲਾਲੇ ਪੈ ਗਏ। ਇੱਕ ਦਿਨ ਮਾਂ ਨੇ ਤੰਗ ਆ ਕੇ ਪੁੱਤਰ ਨੂੰ ਕਿਹਾ, "ਬੇਟਾ, ਕੁਝ ਕੰਮ ਧੰਦਾ ਕਰਕੇ ਪੈਸੇ ਲਿਆ, ਨਹੀਂ ਤਾਂ ਅਸੀਂ ਭੁੱਖੇ ਮਰ ਜਾਵਾਂਗੇ।" ਅਰਪਣ ਨੇ ਉਦਾਸ ਮਨ ਨਾਲ ਜਵਾਬ ਦਿੱਤਾ, "ਮੇਰੇ ਵਰਗੇ ਅਨਪੜ੍ਹ ਤੇ ਬਦਮਾਸ਼ ਨੂੰ ਕੌਣ ਕੰਮ ਦੇਵੇਗਾ?" ਇਹ ਸੁਣ ਕੇ ਮਾਂ ਨੇ ਸੋਚਿਆ ਕਿ ਕਿਉਂ ਨਾ ਮੈਂ ਰਾਜੇ ਕੋਲ ਜਾਵਾਂ। ਰਾਜਾ ਮੇਰੇ ਪਤੀ ਦਾ ਬਹੁਤ ਸਤਿਕਾਰ ਕਰਦਾ ਸੀ, ਸ਼ਾਇਦ ਉਹ ਸਾਡੀ ਮਦਦ ਕਰ ਦੇਵੇ। ਇਹ ਸੋਚ ਕੇ ਉਹ ਰਾਜ ਦਰਬਾਰ ਪਹੁੰਚੀ ਤੇ ਰਾਜੇ ਅੱਗੇ ਬੇਨਤੀ ਕੀਤੀ, "ਮਹਾਰਾਜ, ਅਸੀਂ ਭੁੱਖੇ ਮਰ ਰਹੇ ਹਾਂ, ਸਾਡੀ ਮਦਦ ਕਰੋ।" ਰਾਜੇ ਨੇ ਕੌੜੇ ਸਵਰ ਵਿੱਚ ਕਿਹਾ, "ਕਿਹੜੀ ਮਦਦ? ਤੁਹਾਡੇ ਪਤੀ ਨੂੰ ਮੈਂ ਕਈ ਵਾਰ ਮੇਰਾ ਸਲਾਹਕਾਰ ਬਣਨ ਦੀ ਬੇਨਤੀ ਕੀਤੀ ਸੀ। ਇਨਕਾਰ ਕਰ ਦਿੰਦੇ ਸੀ ਕਿ ਤੁਹਾਡੀ ਸੇਵਾ ਵਿੱਚ ਆਉਣ 'ਤੇ ਮੈਨੂੰ ਤੁਹਾਡੀ ਚਾਪਲੂਸੀ ਕਰਨੀ ਪਵੇਗੀ, ਜੋ ਮੈਂ ਨਹੀਂ ਕਰ ਸਕਦਾ। ਰਾਜੇ ਨੇ ਕਿਹਾ, "ਤੁਹਾਡਾ ਪੁੱਤਰ ਹੁਣ ਕਮਾਉਣ ਦੇ ਯੋਗ ਹੈ। ਮੈਂ ਤੁਹਾਡੀ ਕੋਈ ਮਦਦ ਨਹੀਂ ਕਰ ਸਕਦਾ।" ਨਿਰਾਸ਼ ਹੋ ਕੇ ਉਹ ਆਪਣੇ ਘਰ ਮੁੜ ਆਈ। ਘਰ ਆ ਕੇ ਅਰਪਣ ਨੇ ਆਪਣੀ ਮਾਤਾ ਨੂੰ ਉਹ ਪੋਥੀ ਵਿਖਾਈ ਜੋ ਉਸ ਦੇ ਪਿਤਾ ਨੇ ਉਸ ਨੂੰ ਦਿੱਤੀ ਸੀ। ਉਸ ਨੇ ਕਿਹਾ, "ਮਾਂ, ਪਿਤਾ ਜੀ ਨੇ ਇਹ ਪੋਥੀ ਮੈਨੂੰ ਕਿਉਂ ਦਿੱਤੀ ਹੈ?" ਮਾਂ ਨੇ ਕਿਹਾ, "ਬੇਟਾ, ਇਹ ਤੇਰੇ ਪਿਤਾ ਦੀ ਆਖਰੀ ਨਿਸ਼ਾਨੀ ਹੈ।" ਅਰਪਣ ਨੇ ਉਸ ਪੋਥੀ ਨੂੰ ਪੜ੍ਹਨ ਦੀ ਕੋਸ਼ਿਸ਼ ਕੀਤੀ। ਉਸ ਲਈ ਇਹ ਕਾਲੇ ਅੱਖਰਾਂ ਤੋਂ ਇਲਾਵਾ ਕੁਝ ਨਹੀਂ ਸੀ। ਕੁਝ ਸੋਚ ਕੇ ਆਪਣੇ ਪੜੋਸੀ ਕੋਲ ਗਿਆ ਤੇ ਕਿਹਾ, "ਤੁਸੀਂ ਤਾਂ ਪੜ੍ਹੇ ਲਿਖੇ ਹੋ, ਕੀ ਤੁਸੀਂ ਮੈਨੂੰ ਇਸ ਪੋਥੀ ਦਾ ਮਤਲਬ ਦੱਸ ਸਕਦੇ ਹੋ?" ਪੜੋਸੀ ਨੇ ਪੋਥੀ ਨੂੰ ਖੋਲ੍ਹ ਕੇ ਦੇਖਿਆ ਤੇ ਕਿਹਾ, "ਇਸ ਵਿੱਚ ਤਾਂ ਬਹੁਤ ਮੁਸ਼ਕਲ ਸ਼ਲੋਕ ਲਿਖੇ ਹੋਏ ਹਨ। ਇਹਨਾਂ ਦਾ ਅਰਥ ਤਾਂ ਕੋਈ ਵਿਦਵਾਨ ਪੰਡਤ ਹੀ ਦੱਸ ਸਕਦਾ ਹੈ।" ਅਰਪਣ ਨਿਰਾਸ਼ ਹੋ ਕੇ ਘਰ ਵਾਪਸ ਆ ਗਿਆ। ਫਿਰ ਉਸ ਨੇ ਕਈ ਥਾਵਾਂ 'ਤੇ ਕੰਮ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਉਸ ਦੀ ਮਾੜੀ ਛਵੀ ਦੇ ਕਾਰਨ ਸਾਰਿਆਂ ਨੇ ਉਸ ਨੂੰ ਕੰਮ 'ਤੇ ਰੱਖਣ ਤੋਂ ਨਾਂਹ ਕਰ ਦਿੱਤੀ। ਜਿੱਥੇ ਵੀ ਜਾਂਦਾ, ਲੋਕ ਉਸ ਨੂੰ ਧੱਕੇ ਮਾਰ ਕੇ ਬਾਹਰ ਕੱਢ ਦਿੰਦੇ। ਇਸ ਕਾਰਨ ਉਸ ਦੀ ਮਾਂ ਭੁੱਖ ਅਤੇ ਬਿਮਾਰੀ ਦੇ ਕਾਰਨ ਕਮਜ਼ੋਰ ਹੁੰਦੀ ਗਈ। ਆਪਣੀ ਮਾਂ ਦੀ ਹਾਲਤ ਵੇਖ ਕੇ ਅਰਪਣ ਨੇ ਭੋਜਨ ਦਾ ਪ੍ਰਬੰਧ ਕਰਨ ਦਾ ਮਨ ਬਣਾਇਆ। ਘਰੋਂ ਨਿਕਲ ਪਿਆ। ਚਲਦੇ-ਚਲਦੇ ਉਸ ਦੀ ਨਜ਼ਰ ਇੱਕ ਬਾਗ ਵਿੱਚ ਪਈ। ਬਾਗ ਵਿੱਚ ਭਾਂਤ-ਭਾਂਤ ਦੇ ਫਲਾਂ ਦੇ ਦਰੱਖਤ ਲੱਗੇ ਹੋਏ ਸਨ। ਉਸ ਤੋਂ ਰਿਹਾ ਨਾ ਗਿਆ ਤੇ ਬਾਗ ਦੇ ਅੰਦਰ ਚਲਾ ਗਿਆ। ਅਰਪਣ ਨੇ ਜਲਦੀ-ਜਲਦੀ ਕੁਝ ਫਲ ਤੋੜੇ ਤੇ ਮਾੜੀ ਕਿਸਮਤ ਨਾਲ ਬਾਗ ਦਾ ਪਹਿਰੇਦਾਰ ਉੱਥੇ ਆ ਗਿਆ। ਸੰਯੋਗ ਨਾਲ ਉਹ ਬਾਗ ਵੀ ਰਾਜੇ ਦਾ ਹੀ ਸੀ। ਇੱਕ ਵਾਰ ਫਿਰ ਫੜ ਕੇ ਅਰਪਣ ਨੂੰ ਰਾਜੇ ਦੇ ਪੇਸ਼ ਕੀਤਾ ਗਿਆ।
ਪਹਿਰੇਦਾਰ ਨੇ ਕਿਹਾ, "ਰਾਜਨ, ਇਹ ਤੁਹਾਡੇ ਬਾਗ ਵਿੱਚੋਂ ਫਲ ਚੋਰੀ ਕਰ ਰਿਹਾ ਸੀ।" ਰਾਜੇ ਨੇ ਕਿਹਾ, "ਤੇਰੀਆਂ ਅੱਖਾਂ ਅਜੇ ਤੱਕ ਨਹੀਂ ਖੁੱਲ੍ਹੀਆਂ, ਤੂੰ ਫਿਰ ਚੋਰੀ ਕੀਤੀ?" ਅਰਪਣ ਗਿੜਗਿੜਾ ਕੇ ਬੋਲਿਆ, "ਮਹਾਰਾਜ, ਮੈਂ ਤੇ ਮੇਰੀ ਮਾਂ ਕਈ ਦਿਨਾਂ ਤੋਂ ਭੁੱਖੇ ਹਾਂ।" ਰਾਜੇ ਨੇ ਕੜਕ ਆਵਾਜ਼ ਵਿੱਚ ਕਿਹਾ, "ਹੁਣ ਇੱਥੇ ਹੀ ਚੁੱਪ ਹੋ ਜਾ। ਜੇ ਤੂੰ ਪੰਡਤ ਦਾ ਪੁੱਤ ਨਾ ਹੁੰਦਾ ਤਾਂ ਮੈਂ ਤੈਨੂੰ ਫਾਹੇ ਚੜ੍ਹਾ ਦਿੰਦਾ। ਹੁਣ ਤੇਰੀ ਇਹੀ ਸਜ਼ਾ ਹੈ ਕਿ ਤੂੰ ਮੇਰਾ ਰਾਜ ਛੱਡ ਦੇ।" ਜਦੋਂ ਉਹ ਰਾਜ ਛੱਡਣ ਦੀ ਸਜ਼ਾ ਪਾ ਕੇ ਆਇਆ ਤਾਂ ਉਸ ਦੀ ਮਾਂ ਦੀ ਮੌਤ ਹੋ ਚੁੱਕੀ ਸੀ। ਉਸ ਨੇ ਕੁਝ ਖਾਧਾ ਨਹੀਂ ਸੀ। ਉਸ ਨੂੰ ਹਮੇਸ਼ਾ ਚਿੰਤਾ ਸਤਾਉਂਦੀ ਰਹਿੰਦੀ ਸੀ ਕਿ ਮੇਰੇ ਬਾਅਦ ਮੇਰੇ ਪੁੱਤਰ ਦਾ ਕੀ ਬਣੇਗਾ। ਦੁਖੀ ਮਨ ਨਾਲ ਉਸ ਨੇ ਆਪਣੀ ਮਾਂ ਦਾ ਅੰਤਿਮ ਸੰਸਕਾਰ ਕੀਤਾ ਤੇ ਰਾਜ ਛੱਡਣ ਦਾ ਫੈਸਲਾ ਕਰ ਲਿਆ। ਅਰਪਣ ਨੇ ਆਪਣੇ ਪਿਤਾ ਦੀ ਦਿੱਤੀ ਪੋਥੀ ਨੂੰ ਥੈਲੇ ਵਿੱਚ ਪਾਇਆ ਤੇ ਰਾਜ ਛੱਡ ਕੇ ਤੁਰ ਪਿਆ। ਅਰਪਣ ਚਲਦੇ-ਚਲਦੇ ਇੱਕ ਸੰਘਣੇ ਜੰਗਲ ਵਿੱਚ ਪਹੁੰਚਿਆ ਤੇ ਸੋਚਿਆ ਕਿ ਇੱਥੇ ਫਲ-ਫੁੱਲ ਖਾ ਕੇ ਗੁਜ਼ਾਰਾ ਕਰਾਂਗਾ। ਉਹ ਇੱਕ ਰੁੱਖ ਦੇ ਹੇਠਾਂ ਬੈਠ ਗਿਆ ਤੇ ਆਪਣੇ ਪਿਤਾ ਦੀ ਪੋਥੀ ਨੂੰ ਖੋਲ੍ਹ ਕੇ ਫਿਰ ਤੋਂ ਪੜ੍ਹਨ ਦੀ ਕੋਸ਼ਿਸ਼ ਕਰਨ ਲੱਗਾ। ਉਸ ਨੇ ਸੋਚਿਆ ਕਿ ਇਸ ਵਿੱਚ ਲਿਖੇ ਗਿਆਨ ਨੂੰ ਪੜ੍ਹਨ ਨਾਲ ਸ਼ਾਇਦ ਮੇਰੇ ਦੁੱਖਾਂ ਦਾ ਅੰਤ ਹੋ ਜਾਵੇ। ਬੇਚੈਨੀ ਵਿੱਚ ਉਹ ਪੋਥੀ ਦੇ ਪੰਨੇ ਪਲਟ ਰਿਹਾ ਸੀ, ਪਰ ਉਸ ਨੂੰ ਕੁਝ ਸਮਝ ਨਹੀਂ ਸੀ ਆ ਰਿਹਾ। ਉਸ ਨੇ ਸੋਚਿਆ, ਕਾਸ਼ ਮੈਂ ਪੜ੍ਹ ਸਕਦਾ। ਪਿਤਾ ਜੀ ਨੇ ਜੋ ਅੰਤਮ ਸਮੇਂ ਕਿਹਾ ਸੀ ਕਿ ਇਹ ਗ੍ਰੰਥ ਅਮੋਲਕ ਹੈ। ਅਚਾਨਕ ਫਿਰ ਇੱਕ ਤੇਜ਼ ਹਵਾ ਦਾ ਬੁੱਲਾ ਆਇਆ। ਪੋਥੀ ਵਿੱਚੋਂ ਕੁਝ ਪੰਨੇ ਉੱਡ ਗਏ। ਅਰਪਣ ਨੇ ਉਹਨਾਂ ਪੰਨਿਆਂ ਨੂੰ ਫੜਨ ਦੀ ਕੋਸ਼ਿਸ਼ ਕੀਤੀ, ਪਰ ਅਸਫਲ ਰਿਹਾ। ਉਹ ਸੋਚਣ ਲੱਗਾ ਕਿ ਪਤਾ ਨਹੀਂ ਕਿੰਨੇ ਸਫ਼ੇ ਉੱਡ ਗਏ ਨੇ। ਉਸ ਨੇ ਪੋਥੀ ਨੂੰ ਬੰਦ ਕੀਤਾ ਤੇ ਆਰਾਮ ਕਰਨ ਲਈ ਰੁੱਖ ਦੇ ਹੇਠਾਂ ਸੌਂ ਗਿਆ। ਉਸ ਜੰਗਲ ਵਿੱਚ ਇੱਕ ਰਾਜਕੁਮਾਰ ਜੰਗਲ ਵਿੱਚ ਸ਼ਿਕਾਰ ਖੇਡਣ ਲਈ ਆਇਆ ਹੋਇਆ ਸੀ। ਹਵਾ ਵਿੱਚ ਉੱਡਦਾ-ਉੱਡਦਾ ਪੋਥੀ ਦਾ ਇੱਕ ਪੰਨਾ ਉਸ ਦੇ ਹੱਥ ਲੱਗ ਗਿਆ। ਉਸ ਨੇ ਉਸ ਨੂੰ ਵੇਖਿਆ ਤੇ ਪੜ੍ਹਨ ਲੱਗ ਪਿਆ। ਕਿਸੇ ਨੇ ਸੁੰਦਰ ਲਿਖਾਈ ਵਿੱਚ ਸੰਸਕ੍ਰਿਤ ਦਾ ਇੱਕ ਸ਼ਲੋਕ ਲਿਖਿਆ ਹੋਇਆ ਸੀ, ਪਰ ਮੈਂ ਸੰਸਕ੍ਰਿਤ ਨਹੀਂ ਜਾਣਦਾ। ਇਹ ਸੋਚ ਕੇ ਰਾਜਕੁਮਾਰ ਨੇ ਉਹ ਪੰਨਾ ਆਪਣੀ ਜੇਬ ਵਿੱਚ ਰੱਖ ਲਿਆ ਤੇ ਸ਼ਿਕਾਰ ਦੀ ਤਲਾਸ਼ ਵਿੱਚ ਅੱਗੇ ਵਧ ਗਿਆ। ਉਸ ਦੀ ਨਜ਼ਰ ਇੱਕ ਹਿਰਨ ਤੇ ਪਈ। ਉਹ ਉਸ ਦਾ ਪਿੱਛਾ ਕਰਨ ਲੱਗ ਪਿਆ। ਹਿਰਨ ਆਪਣੀ ਜਾਨ ਬਚਾਉਣ ਲਈ ਇੱਕ ਪ੍ਰਾਚੀਨ ਮੰਦਰ ਵੱਲ ਦੌੜਿਆ। ਰਾਜਕੁਮਾਰ ਉਸ ਮੰਦਰ ਵਿੱਚ ਦਾਖਲ ਹੋ ਗਿਆ। ਉਸ ਨੇ ਰਾਜਕੁਮਾਰ ਉਹਨਾਂ ਨੇ ਰਾਜਕੁਮਾਰ ਨੂੰ ਰੱਸੀਆਂ ਨਾਲ ਬੰਨ੍ਹ ਦਿੱਤਾ। ਰਾਜਕੁਮਾਰ ਨੇ ਕਿਹਾ, "ਮੈਂ ਇੱਕ ਨੀਚ ਕੁਲ ਦੀ ਸੰਤਾਨ ਹਾਂ। ਮੇਰੀ ਬਲੀ ਦੇਣ ਨਾਲ ਦੇਵੀ ਅਪਵਿੱਤਰ ਹੋ ਜਾਵੇਗੀ।" ਪੁਜਾਰੀ ਹੱਸਦੇ ਹੋਏ ਸਖ਼ਤ ਸਵਰ ਵਿੱਚ ਕਿਹਾ, "ਦੇਵੀ ਨੂੰ ਬਲੀ ਚਾਹੀਦੀ ਹੈ, ਉਹਨਾਂ ਨੂੰ ਊਚ-ਨੀਚ ਨਾਲ ਕੋਈ ਮਤਲਬ ਨਹੀਂ।" ਰਾਜਕੁਮਾਰ ਆਪਣੇ ਜੀਵਨ ਤੋਂ ਨਿਰਾਸ਼ ਹੋ ਗਿਆ ਤੇ ਸੋਚਾਂ ਵਿੱਚ ਪੈ ਗਿਆ ਕਿ ਝੂਠ ਬੋਲ ਕੇ ਵੀ ਮੈਂ ਆਪਣੇ ਪ੍ਰਾਣ ਨਹੀਂ ਬਚਾ ਪਾਇਆ। ਜਦੋਂ ਉਸ ਨੂੰ ਬਲੀ ਲਈ ਲਿਆਂਦਾ ਗਿਆ ਤਾਂ ਉਸ ਨੇ ਕਿਹਾ, "ਬਲੀ ਤੇ ਚੜ੍ਹਾਉਣ ਤੋਂ ਪਹਿਲਾਂ ਮੇਰੀ ਇੱਕ ਆਖਰੀ ਇੱਛਾ ਪੂਰੀ ਕਰੋ। ਮੇਰੀ ਜੇਬ ਵਿੱਚ ਇੱਕ ਭੋਜ ਪੱਤਰ ਹੈ, ਕੀ ਕੋਈ ਪੜ੍ਹ ਕੇ ਇਸ ਦਾ ਅਰਥ ਦੱਸ ਸਕਦਾ ਹੈ?"
ਪੁਜਾਰੀ ਨੇ ਕਿਹਾ, "ਜ਼ਰੂਰ, ਲਿਆ ਮੈਂ ਤੈਨੂੰ ਉਸ ਦਾ ਅਰਥ ਦੱਸਦਾ ਹਾਂ।" ਪੁਜਾਰੀ ਨੇ ਉਸ ਗ੍ਰੰਥ ਦੇ ਸਫ਼ੇ ਨੂੰ ਆਪਣੇ ਹੱਥ ਵਿੱਚ ਲਿਆ ਤੇ ਕਹਿਣ ਲੱਗਾ, "ਇਸ ਭੋਜ ਪੱਤਰ ਦੇ 'ਤੇ ਦੋ ਸ਼ਲੋਕ ਲਿਖੇ ਹਨ। ਇੱਕ ਦਾ ਅਰਥ ਹੈ ਕਿ ਇੱਕ ਝੂਠ ਕਈ ਝੂਠਾਂ ਨੂੰ ਜਨਮ ਦਿੰਦਾ ਹੈ। ਝੂਠਾ ਵਿਅਕਤੀ ਆਖਰ ਮੁਸੀਬਤ ਵਿੱਚ ਫਸ ਜਾਂਦਾ ਹੈ ਤੇ ਦੂਜੇ ਸ਼ਲੋਕ ਦਾ ਅਰਥ ਹੈ ਕਿਸੇ ਦੇ ਪ੍ਰਾਣ ਲੈਣਾ ਆਸਾਨ ਹੈ ਤੇ ਜੀਵਨ ਦੇਣਾ ਬਹੁਤ ਮੁਸ਼ਕਲ।" ਰਾਜਕੁਮਾਰ ਇਹ ਸੁਣ ਕੇ ਫੁੱਟ-ਫੁੱਟ ਕੇ ਰੋਣ ਲੱਗ ਪਿਆ। ਪੁਜਾਰੀ ਨੇ ਉਸ ਨੂੰ ਪੁੱਛਿਆ, "ਤੂੰ ਰੋ ਕਿਉਂ ਰਿਹਾ ਹੈਂ?" ਰਾਜਕੁਮਾਰ ਨੇ ਰੋਂਦੇ ਹੋਏ ਕਿਹਾ, "ਇਹ ਦੋਵੇਂ ਸ਼ਲੋਕ ਮੇਰੇ 'ਤੇ ਹੀ ਲਾਗੂ ਹੁੰਦੇ ਹਨ।" ਉਹਨਾਂ ਸ਼ਲੋਕਾਂ ਦਾ ਉਹਨਾਂ ਉੱਪਰ ਬਹੁਤ ਅਸਰ ਹੋਇਆ। ਉਹਨਾਂ ਵਿੱਚੋਂ ਇੱਕ ਬੋਲਿਆ, "ਪੁਜਾਰੀ ਜੀ, ਇਹ ਨੌਜਵਾਨ ਸੱਚ ਕਹਿ ਰਿਹਾ ਹੈ। ਸਾਨੂੰ ਇਸ ਨੂੰ ਜਬਰਨ ਬਲੀ ਚੜ੍ਹਾਉਣ ਦਾ ਕੋਈ ਅਧਿਕਾਰ ਨਹੀਂ ਹੈ। ਇਹਨਾਂ ਸ਼ਲੋਕਾਂ ਨੇ ਸਾਡੀਆਂ ਅੱਖਾਂ ਖੋਲ੍ਹ ਦਿੱਤੀਆਂ ਹਨ। ਹੁਣ ਅਸੀਂ ਕਿਸੇ ਜੀਵ ਨੂੰ ਜਬਰਨ ਬਲੀ ਨਹੀਂ ਚੜ੍ਹਾਵਾਂਗੇ।" ਰਾਜਕੁਮਾਰ ਉਹਨਾਂ ਦਾ ਧੰਨਵਾਦ ਕਰਕੇ ਮਹਿਲ ਵੱਲ ਚਲਾ ਗਿਆ। ਉਹ ਸੋਚ ਰਿਹਾ ਸੀ ਕਿ ਭੋਜ ਪੱਤਰ ਕਿੰਨਾ ਅਮੋਲਕ ਹੈ। ਇਸ ਨੇ ਮੇਰੇ ਪ੍ਰਾਣਾਂ ਦੀ ਰੱਖਿਆ ਕੀਤੀ ਹੈ। ਹੋ ਸਕਦਾ ਹੈ ਹੋਰ ਉਪਦੇਸ਼ਾਂ ਵਾਲੇ ਸੋਹਣੇ ਸਫ਼ੇ ਵੀ ਹੋਣ। ਮਹਿਲ ਪਹੁੰਚ ਕੇ ਰਾਜਕੁਮਾਰ ਨੇ ਆਪਣੇ ਪਿਤਾ ਦੇ ਚਰਨਾਂ ਵਿੱਚ ਸ਼ੀਸ਼ ਝੁਕਾਇਆ ਤੇ ਕਿਹਾ, "ਪਿਤਾ ਜੀ, ਤੁਸੀਂ ਮੈਨੂੰ ਜੀਵਾਂ ਦਾ ਸ਼ਿਕਾਰ ਕਰਕੇ ਉਹਨਾਂ ਨੂੰ ਮਾਰਨ ਤੋਂ ਮਨ੍ਹਾ ਕੀਤਾ ਸੀ। ਮੈਂ ਤੁਹਾਨੂੰ ਝੂਠ ਬੋਲ ਕੇ ਸ਼ਿਕਾਰ ਕਰਨ ਗਿਆ ਸੀ ਤੇ ਮੁਸੀਬਤ ਵਿੱਚ ਫਸ ਗਿਆ, ਪਰ ਇਹਨਾਂ ਸ਼ਲੋਕਾਂ ਨੇ ਮੇਰੇ ਪ੍ਰਾਣ ਬਚਾ ਲਏ।" ਰਾਜਕੁਮਾਰ ਨੇ ਆਪਣੇ ਪਿਤਾ ਨੂੰ ਸਾਰੀ ਕਹਾਣੀ ਸੁਣਾ ਦਿੱਤੀ। "ਇਹ ਸ਼ਲੋਕ ਜੋ ਦੂਜਿਆਂ ਨੂੰ ਸਿੱਖਿਆ ਦਿੰਦੇ ਹਨ, ਇਹਨਾਂ ਨੇ ਮੇਰੇ ਪ੍ਰਾਣਾਂ ਦੀ ਰੱਖਿਆ ਕੀਤੀ। ਮੇਰੇ ਲਈ ਇਹ ਹਜ਼ਾਰਾਂ ਮੋਹਰਾਂ ਦੇ ਬਰਾਬਰ ਨੇ। ਇਸ ਭੋਜ ਪੱਤਰ 'ਤੇ ਤਿੰਨ ਸਫ਼ਿਆਂ ਦੀ ਗਿਣਤੀ ਦਰਜ ਹੈ।" ਰਾਜੇ ਨੇ ਸਿਪਾਹੀਆਂ ਨੂੰ ਬੁਲਾਇਆ ਤੇ ਭੋਜ ਪੱਤਰ ਵਿਖਾਉਂਦੇ ਹੁਕਮ ਦਿੱਤਾ ਕਿ ਜਿਹੜਾ ਵੀ ਇਸ ਤਰ੍ਹਾਂ ਦੇ ਸਜੇ ਸ਼ਲੋਕਾਂ ਦੇ ਭੋਜ ਪੱਤਰ ਲਿਆ ਕੇ ਦੇਵੇਗਾ, ਉਸ ਨੂੰ ਉੱਚਾ ਪਦ ਤੇ ਇਨਾਮ ਵੀ ਮਿਲੇਗਾ। ਦੂਜੇ ਪਾਸੇ ਪੰਡਤ ਜੀ ਦਾ ਬੇਟਾ ਅਰਪਣ ਕਈ ਮਹੀਨੇ ਜੰਗਲ ਵਿੱਚ ਭਟਕਦਾ ਰਿਹਾ। ਭਟਕਦੇ-ਭਟਕਦੇ ਉਹ ਉਸ ਰਾਜੇ ਦੇ ਰਾਜ ਵਿੱਚ ਪਹੁੰਚ ਗਿਆ, ਜਿਸ ਦੇ ਪੁੱਤਰ ਨੂੰ ਉਹ ਪੰਨੇ ਮਿਲੇ ਸਨ। ਬਾਜ਼ਾਰ ਵਿੱਚ ਆ ਕੇ ਵੀ ਉਸ ਨੇ ਕਈ ਲੋਕਾਂ ਤੋਂ ਮਦਦ ਮੰਗੀ, ਪਰ ਹਰ ਕੋਈ ਉਸ ਨੂੰ ਧੱਕੇ ਦੇ ਕੇ ਕੱਢ ਦਿੰਦਾ। ਕਈ ਦਿਨ ਭਟਕਣ ਤੋਂ ਬਾਅਦ ਅਰਪਣ ਦਾ ਹਾਲ ਭਿਖਾਰੀਆਂ ਵਾਲਾ ਹੋ ਗਿਆ ਸੀ। ਇੱਕ ਦਿਨ ਭੁੱਖਾ ਪਿਆਸਾ ਅਰਪਣ ਰਾਜ ਮਹਿਲ ਦੇ ਕੋਲੋਂ ਗੁਜ਼ਰ ਰਿਹਾ ਸੀ ਤੇ ਉਸ ਨੂੰ ਭੁੱਖ ਵੀ ਬਹੁਤ ਜ਼ੋਰ ਦੀ ਲੱਗੀ ਹੋਈ ਸੀ। ਉਹ ਸੋਚ ਰਿਹਾ ਸੀ ਕਿ ਭੁੱਖ ਦੇ ਮਾਰੇ ਉਸ ਦੀ ਜਾਨ ਨਿਕਲ ਜਾਣੀ ਹੈ। ਮਹਿਲ ਦੀ ਰਸੋਈ ਵਿੱਚੋਂ ਉਸ ਨੂੰ ਖਾਣੇ ਦੀ ਮਹਿਕ ਆਈ। ਉਹ ਸਿੱਧਾ ਰਸੋਈ ਘਰ ਵਿੱਚ ਪਹੁੰਚਿਆ। ਉੱਥੇ ਜਾ ਕੇ ਉਸ ਨੇ ਰਸੋਈਏ ਨੂੰ ਕਿਹਾ, "ਮੈਨੂੰ ਦੋ ਰੋਟੀਆਂ ਦੇ ਦਿਓ, ਮੈਂ ਬਹੁਤ ਭੁੱਖਾ ਹਾਂ।" ਰਸੋਈਏ ਨੇ ਉਸ ਨੂੰ ਧੱਕਾ ਮਾਰ ਕੇ ਬਾਹਰ ਜਾਣ ਲਈ ਕਿਹਾ। ਅਰਪਣ ਦੀ ਭੁੱਖ ਇੰਨੀ ਵੱਧ ਗਈ ਸੀ ਕਿ ਉਸ ਤੋਂ ਸਹਿਣ ਨਹੀਂ ਹੋ ਰਹੀ ਸੀ। ਉਸ ਨੇ ਰਸੋਈਏ ਤੋਂ ਨਜ਼ਰ ਬਚਾਈ ਤੇ ਦੋ ਤਿੰਨ ਰੋਟੀਆਂ ਚੁੱਕ ਕੇ ਆਪਣੇ ਥੈਲੇ ਵਿੱਚ ਪਾ ਲਈਆਂ।
ਬਦਕਿਸਮਤੀ ਨਾਲ ਰਸੋਈਏ ਦੀ ਨਜ਼ਰ ਉਸ 'ਤੇ ਪੈ ਗਈ। ਉਸ ਨੇ ਅਰਪਣ ਦਾ ਹੱਥ ਫੜ ਲਿਆ ਤੇ ਗੁੱਸੇ ਵਿੱਚ ਕਿਹਾ, "ਰੋਟੀ ਚੋਰ, ਚੱਲ ਤੈਨੂੰ ਮਹਾਰਾਜ ਦੇ ਸਾਹਮਣੇ ਲੈ ਕੇ ਚੱਲਦਾ ਹਾਂ।" ਅਰਪਣ ਭੁੱਖ ਦੇ ਕਾਰਨ ਚੱਲ ਵੀ ਨਹੀਂ ਸਕਦਾ ਸੀ। ਰਸੋਈਆ ਉਸ ਨੂੰ ਖਿੱਚਦਾ ਹੋਇਆ ਰਾਜੇ ਦੇ ਕੋਲ ਲੈ ਗਿਆ ਤੇ ਕਿਹਾ, "ਮਹਾਰਾਜ, ਇਹ ਲੜਕਾ ਰਾਜ ਮਹਿਲ ਦੀ ਰਸੋਈ ਵਿੱਚ ਘੁਸ ਆਇਆ ਤੇ ਇੱਥੋਂ ਰੋਟੀਆਂ ਚੋਰੀ ਕਰ ਰਿਹਾ ਸੀ, ਜੋ ਕਿ ਇਸ ਦੇ ਥੈਲੇ ਵਿੱਚ ਨੇ।" ਰਾਜੇ ਨੇ ਸਿਪਾਹੀਆਂ ਨੂੰ ਹੁਕਮ ਦਿੱਤਾ ਕਿ ਇਸ ਭਿਖਾਰੀ ਦੇ ਥੈਲੇ ਨੂੰ ਢੇਰੀ ਕਰੋ। ਸਿਪਾਹੀਆਂ ਅੱਗੇ ਸਿਪਾਹੀ ਅੱਗੇ ਵਧਿਆ, ਅਰਪਣ ਦਾ ਥੈਲਾ ਫੜਿਆ ਤੇ ਉਸ ਨੂੰ ਢੇਰੀ ਕਰ ਦਿੱਤਾ। ਥੈਲੇ ਵਿੱਚੋਂ ਰੋਟੀਆਂ ਦੇ ਨਾਲ ਉਹ ਗ੍ਰੰਥ ਵੀ ਨਿਕਲ ਆਇਆ ਜੋ ਅਰਪਣ ਦੇ ਪਿਤਾ ਨੇ ਲਿਖਿਆ ਸੀ। ਰਾਜਕੁਮਾਰ ਨੇ ਉਸ ਗ੍ਰੰਥ ਨੂੰ ਵੇਖਿਆ ਤਾਂ ਉਸ ਦੀਆਂ ਅੱਖਾਂ ਚਮਕ ਆਈਆਂ। ਉਸ ਨੇ ਤੁਰੰਤ ਗ੍ਰੰਥ ਨੂੰ ਚੁੱਕ ਲਿਆ ਤੇ ਕਿਹਾ, "ਇਹ ਤਾਂ ਉਹੀ ਅਮੋਲਕ ਪੋਥੀ ਹੈ ਜਿਸ ਦੀ ਸਾਨੂੰ ਕਈ ਮਹੀਨਿਆਂ ਤੋਂ ਤਲਾਸ਼ ਸੀ।" ਫਿਰ ਰਾਜਕੁਮਾਰ ਨੇ ਅਰਪਣ ਵੱਲ ਵੇਖਿਆ ਤੇ ਆਦਰ ਭਾਵ ਨਾਲ ਆਪਣੇ ਸਿਪਾਹੀ ਨੂੰ ਕਿਹਾ, "ਇਸ ਨੂੰ ਸਨਮਾਨ ਨਾਲ ਬਿਠਾਓ।" ਫਿਰ ਉਸ ਲੜਕੇ ਨੂੰ ਇੱਕ ਸਿੰਘਾਸਨ 'ਤੇ ਬਿਠਾਇਆ ਗਿਆ। ਰਾਜਕੁਮਾਰ ਨੇ ਪੁੱਛਿਆ, "ਤੇਰਾ ਨਾਮ ਕੀ ਹੈ?" ਲੜਕੇ ਨੇ ਕਿਹਾ, "ਮੇਰਾ ਨਾਮ ਅਰਪਣ ਹੈ।" "ਇੰਨੀ ਅਮੋਲਕ ਸੰਪਤੀ ਹੋਣ ਦੇ ਬਾਵਜੂਦ ਵੀ ਤੂੰ ਭੀਖ ਮੰਗ ਰਿਹਾ ਹੈ। ਮੈਂ ਇਸ ਪੋਥੀ ਦੀਆਂ ਤੈਨੂੰ ਪੰਜਾਹ ਹਜ਼ਾਰ ਮੋਹਰਾਂ ਦੇਣ ਨੂੰ ਤਿਆਰ ਹਾਂ।" ਅਰਪਣ ਇਹ ਸੁਣ ਕੇ ਇੱਕਦਮ ਹੈਰਾਨ ਹੋ ਗਿਆ ਤੇ ਬੋਲਿਆ, "ਪੰਜਾਹ ਹਜ਼ਾਰ ਸੋਨੇ ਦੀਆਂ ਮੋਹਰਾਂ?" ਤਾਂ ਰਾਜਕੁਮਾਰ ਨੇ ਕਿਹਾ, "ਇਸ ਪੋਥੀ ਦੇ ਇੱਕ ਪੰਨੇ ਨੇ ਹੀ ਮੈਨੂੰ ਮੌਤ ਦੇ ਖੱਡੇ ਵਿੱਚੋਂ ਡਿੱਗਣੋਂ ਬਚਾਇਆ ਤੇ ਮੇਰੇ ਪ੍ਰਾਣਾਂ ਦੀ ਰੱਖਿਆ ਕੀਤੀ ਹੈ।" ਰਾਜਕੁਮਾਰ ਨੇ ਪੋਥੀ ਖੋਲ੍ਹੀ ਤੇ ਅਰਪਣ ਨੂੰ ਪਹਿਲੇ ਤੇ ਦੂਜੇ ਸਫ਼ੇ ਦੇ ਸ਼ਲੋਕ ਸੁਣਾਉਣ ਲੱਗਾ ਤੇ ਕਿਹਾ, "ਅਗਿਆਨਤਾ ਸਾਰੇ ਕਸ਼ਟਾਂ ਦੀ ਜਨਨੀ ਹੈ ਤੇ ਸੰਕਟ ਵਿੱਚ ਹੀ ਆਪਣੇ ਤੇ ਪਰਾਏ ਦੀ ਪਹਿਚਾਣ ਹੁੰਦੀ ਹੈ।" ਅਰਪਣ ਨੇ ਕਿਹਾ, "ਸੱਚਮੁੱਚ ਅਗਿਆਨਤਾ ਨੇ ਹੀ ਮੈਨੂੰ ਦਰ-ਦਰ ਦਾ ਭਿਖਾਰੀ ਬਣਾ ਦਿੱਤਾ ਤੇ ਸੰਕਟ ਵਿੱਚ ਮੇਰਾ ਕੋਈ ਵੀ ਰਿਸ਼ਤੇਦਾਰ ਮੇਰੇ ਨਾਲ ਨਹੀਂ ਖੜ੍ਹਿਆ, ਜੋ ਕਿ ਮੇਰੇ ਪਿਤਾ ਦੇ ਹੁੰਦਿਆਂ ਮੇਰੇ ਅੱਗੇ ਪਿੱਛੇ ਫਿਰਦੇ ਹੁੰਦੇ ਸੀ। ਜੇ ਮੈਂ ਬਚਪਨ ਵਿੱਚ ਵਿੱਦਿਆ ਪ੍ਰਾਪਤ ਕੀਤੀ ਹੁੰਦੀ ਤਾਂ ਅੱਜ ਮੈਂ ਵੀ ਆਪਣੇ ਪਿਤਾ ਦੀ ਤਰ੍ਹਾਂ ਵਿਦਵਾਨ ਹੁੰਦਾ।" ਰਾਜਕੁਮਾਰ ਨੇ ਕਿਹਾ, "ਆਪਣੀ ਪੋਥੀ ਦੀ ਇਹ ਭੇਟਾ ਸਵੀਕਾਰ ਕਰੋ।" ਇਹ ਕਹਿੰਦੇ ਹੋਏ ਸੋਨੇ ਦੀਆਂ ਮੋਹਰਾਂ ਦੀ ਥੈਲੀ ਅਰਪਣ ਨੂੰ ਸੌਂਪ ਦਿੱਤੀ। ਅਰਪਣ ਭਾਵੁਕ ਹੋ ਗਿਆ ਤੇ ਸੋਚਣ ਲੱਗਾ, ਕਾਸ਼ ਇਹ ਸਮਝ ਮੈਨੂੰ ਬਚਪਨ ਵਿੱਚ ਹੀ ਆ ਗਈ ਹੁੰਦੀ ਤਾਂ ਅੱਜ ਮੇਰਾ ਮੇਰੇ ਮਾਤਾ-ਪਿਤਾ ਇੱਥੇ ਹੁੰਦੇ। ਉਸ ਤੋਂ ਬਾਅਦ ਅਰਪਣ ਨੇ ਉਹ ਧਨ ਸਵੀਕਾਰ ਕਰ ਲਿਆ ਤੇ ਉਸ ਧਨ ਨਾਲ ਆਪਣੇ ਲਈ ਘਰ ਬਣਾਇਆ ਤੇ ਗਰੀਬ ਬੱਚਿਆਂ ਲਈ ਇੱਕ ਪਾਠਸ਼ਾਲਾ ਬਣਾਈ। ਆਪ ਵੀ ਵਿੱਦਿਆ ਗ੍ਰਹਿਣ ਕਰਨ ਲੱਗ ਪਿਆ ਤੇ ਖੁਸ਼ੀ-ਖੁਸ਼ੀ ਆਪਣਾ ਜੀਵਨ ਬਤੀਤ ਕਰਨ ਲੱਗ ਪਿਆ। ਕਿਸੇ ਨੇ ਠੀਕ ਹੀ ਕਿਹਾ, ਹੌਸਲਾ ਨਾ ਹਾਰ ਐ ਡਿੱਗ ਕੇ ਮੁਸਾਫਰ, ਜੇ ਦਰਦ ਇੱਥੇ ਮਿਲਿਆ ਹੈ ਤਾਂ ਦਵਾਈ ਵੀ ਇੱਥੇ ਹੀ ਮਿਲੇਗੀ।